ਸਾਨੂੰ ਸਵਾਦ ਨਹੀਂ ਲੱਗਦਾ ਜੋ ਘਰ ਦਾ ਸਵਾਦ ਆ ਅਸੀਂ ਕਹਾਂ ਕਿਉਂ ਨਾ ਚੈੱਕ ਕਰਵਾਇਆ ਜਾਏ ਇਹਨੂੰ ਇੱਕ ਦਿਨ ਪੂਰਾ ਚਾਈਦਾ ਆ ਅੱਛਾ ਸਵਾਦ ਵਧੀਆ ਬਣਾਉਣ ਵਾਤੇ ਹਾਂ ਜੀ ਇਹ ਨਹੀਂ ਵੀ ਦੋ ਸੀੜੀਆਂ ਮਰਾਈਆਂ ਤੇ ਚਲੋ ਜੀ ਠੀਕ ਆ ਇਹਨੂੰ ਇੱਕ ਦਿਨ ਜਿੰਨਾ ਇਹਨੂੰ ਆਪਾਂ ਮਤਲਬ ਬਣਾਈ ਜਾਵਾਂਗੇ ਉਨਾ ਹੀ ਇਹ ਵਧੀਆ ਬਣੀ ਜਾਏਗਾ ਇਥੇ ਖਾਣਾ ਹੀਦਾ ਸੀ ਤੇ ਚੰਪਾ ਹੀ న్యూਟਲ ਹੀ ਸਾਰਾ ਕੁਝ ਹੀ ਮੈਂ ਦੇ ਰਹੀ ਤੇ ਅਹੀਂ ਆ ਢੀੜ ਵੀ ਲੱਗਦੀ ਜਾਂਦੀ ਆ ਤੇ ਅਹੀਂ ਅਹੀਂ ਸੋਚਿਆ ਵੀ ਆਪਾਂ ਆਪਣੀ ਕਿਉਂ ਨਾ ਕੋਈ ਚੀਜ਼ ਲੈ ਕੇ ਆਈਏ ਤੇ ਫਿਰ ਅਹੀਂ ਮੱਕੀ ਦੀ ਰੋਟੀ ਸਰੋਂ ਦਾ ਸਾਗ ਨਾਲੇ ਹੈਲਦੀ ਬਹੁਤ ਵਧੀਆ ਇਹ ਤਾਂ ਪਿੰਡ ਦੀਆਂ ਕੁੜੀਆਂ ਨੂੰ ਅਕਸਰ ਹੀ ਕਿਹਾ ਜਾਂਦਾ ਹੈ ਕਿ ਪਿੰਡ ਦੀਆਂ ਕੁੜੀਆਂ ਬਾਹਰ ਨਹੀਂ ਨਿਕਲਦੀਆਂ ਪਰ ਇਹ ਜਿਹੜੇ ਪਿੰਡ ਦੀ ਧੀ ਹੈ ਜਿਹੜੀ ਬਾਹਰ ਨਿਕਲ ਕੇ ਆਪਣਾ ਇੱਥੇ ਨਜੀਤ ਐਮਨ ਤੋਂ ਸ਼ਹਿਰੀ ਇਲਾਕੇ ਦੇ ਵਿੱਚ ਸੈਟਅਪ ਲੈ ਕੇ ਆਏ ਨੇ ਤੇ ਗੱਲ ਦੀਆਂ ਪਰਝਾਈਆਂ ਕਿਸੇ ਦੀਆਂ ਨਹੀਂ ਜੇ ਕਰਦੀਆਂ ਸਾਡੀ ਵਝਾਈ ਬਹੁਤ ਕਰਦੀ ਆ ਇੱਕ ਮੇਰੇ ਨਾਲ ਹੈਲਪ ਪੂਰੀ ਕਰਾਉਂਦੇ ਨੇ ਜਿਵੇਂ ਮਦਰ ਕਰਾਉਂਦੇ ਆ ਓਵੇਂ ਮੇਰੀ ਮਦਰ ਪਰਝਾਈ ਦੀ ਕਰਾਉਂਦੇ ਆ ਅੱਜ ਮੈਂ 2:30 ਵਜੇ ਦੀ ਉੱਠੀ ਆ ਮਿਹਨਤ ਕੀਤੀ ਆ ਇੱਥੇ ਆਈ ਆ ਆਪਣਾ ਬਚਾਲਾਂ ਦੇ ਆ ਘਰ ਜਾ ਕੇ ਰਮਾਨਾ ਸੋਣਾ ਕੋਈ ਟੈਨਸ਼ਨ ਤੇ ਨਹੀਂ ਨਾ ਪਾਣੀ ਪਾ ਪਾ ਕੇ ਹੀ ਗਰਮ ਕਰ ਕਰ ਕੇ ਫਿਰ ਵਿੱਚ ਪਾਣੀ ਪਾ ਪਾ ਕੇ ਹੀ ਐ ਇਹਨੂੰ ਪਕਾਉਣਾ ਪੂਰੀ ਤਰ੍ਹਾਂ ਅੱਛਾ ਉਹ ਨਹੀਂ ਤੂੰ ਇਹ ਨਾ ਕੰਮ ਕਰ ਇਹ ਨਹੀਂ ਵਧੀਆ ਭਈ ਇਹ ਲਾਂਦੇ ਹੋ ਜਿਆ ਮਾਂ ਭਈ ਲਾਂਦੇ ਹੀ ਜਿਹੜਾ ਦੋ ਨੰਬਰ ਦਾ ਕੰਮ ਕਰਨਾ ਜਾਂ ਚੋਰੀ ਕਰਨੀ ਕਰਨੀ ਤਾਂ ਮਿਹਨਤ ਆ ਸਰਸਵਰੇ 2 ਵਜੇ ਮੰਮੀ ਨੇ ਤਿਆਰ ਛਾੜ ਦਿੰਦੇ ਚੁੱਲੇ ਤੇ ਅੱਛਾ 2 ਵਜੇ ਹਾਂਜੀ ਤੇ ਮੈਂ ਜਾ ਕੇ 7-8 ਵਜੇ ਜਾ ਕੇ ਇਹਨੂੰ ਘੋਟਣਾ ਹੁੰਦਾ ਹੈ ਆਪ ਇਸ ਵਕਤ ਸਿਰ ਮੌਜੂਦ ਆਮ੍ਰਿਤਸਰ ਦੇ ਜੀ ਤਾਮ ਨੂੰ ਦੇਖੇ ਇੱਥੇ ਤੁਹਾਨੂੰ ਵਕਫ ਵਕਫ ਜਿਹੜਾ ਕਿ ਖਾਣ ਨੂੰ ਪਕਵਾਨ ਮਿਲ ਜਾਣਗੇ ਰੈਸਟੋਰੈਂਟ ਦੇ ਬڑے ਵੱਡੇ ਮਿਲ ਜਾਣਗੇ ਵੈਸਟਰਨ ਚੀਜ਼ਾਂ ਖਾਣ ਨੂੰ ਤੁਹਾਨੂੰ ਮਿਲਣਗੀਆਂ ਪਰ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਦਿਖਾਣ ਜਾ ਰਹੇ ਹਾਂ ਚੀਜ਼ ਜਿਹੜੀ ਕਿ ਪਿੰਡ ਨਾਲ ਰਿਲੇਟਡ ਹੈ ਪਿੰਡ ਦਾ ਸਰਸੋ ਦਾ ਸਾਗ ਜਿਹੜਾ ਬਹੁਤ ਅਕਸਰ ਹੀ ਫੇਮਸ ਹੁੰਦਾ ਹੈ ਪੋਤਾ ਨੋਸੀ ਰਣਜੀਤ ਹੈ ਅਸੀਂ ਪੋਰ ਸ਼ੇਰੀਆ ਦੇ ਵਿੱਚ ਖਾਣ ਜਾ ਰਹੇ ਹਾਂ ਪਰ ਇਹ ਜਿਹੜਾ ਸਾਗ ਹੈ ਇੱਕ ਲੜਕੀਆਂ ਲੱਭਣਾ ਜਾਂ ਜਿਹਨਾਂ ਜੋ ਕਿ ਸਪੈਸ਼ਲ ਪਿੰਡ ਤੋਂ ਆ ਕੇ ਸ਼ਹਿਰ ਵਾਸੀਆਂ ਨੂੰ ਸਾਖ ਖਵਾਣ ਆਂਦੀ ਆ ਉਹ ਮੱਕੀ ਦੀ ਰੋਟੀ ਦੇ ਨਾਲ ਤਾਂ ਦਿਖਾ ਦਈਏ ਇਹ ਜਿਹੜਾ ਭੈਣ ਬੋਲੋ ਜਿਹੜਾ ਸੈਟਅਪ ਸ਼ੁਰੂ ਕੀਤਾ ਗਿਆ ਵਾ ਸਾਰੀ ਗੱਲਬਾਤ ਕਰਾਂਗੇ ਆਖਿਰ ਕਿਸ ਤਰ੍ਹਾਂ ਤੁਸੀਂ 100 ਛੋਟਾ ਜਿਹਾ ਸੈਟਅਪ ਹੈ ਇੱਕ ਬਹੁਤ ਵਧੀਆ ਇੱਕ ਮੋਟੀਵੇਟਿਵ ਵਾਲੀ ਗੱਲ ਹੈ ਕਿ ਜਿਹੜੀ ਲੜਕੀਆਂ ਨੇ ਅੱਗੇ ਵਧ ਰਹੀਆਂ ਨੇ ਆਪਣਾ ਕੰਮ ਕਰ ਰਹੀਆਂ ਨੇ ਘਰ ਦੇ ਸਿਰਫ ਨਹੀਂ ਆਪ ਅੱਗੇ ਵਧਣਾ ਚਾਹੁੰਦੀਆਂ ਨੇ ਗੱਲਬਾਤ ਕਰ ਲੈਣੇ ਆ ਸੱਸੀ ਗਰਮਨ ਸੱਸੀ ਗੱਲ ਸਰ ਕੀ ਨਾਮ ਹੈ ਤੁਹਾਡਾ ਰਾਏਬੀਰ ਕੌਰ अच्छा तुस्कि ये सेटअप शुरू ਕੀਤਾ اخر کیوں ਕੀਤਾ کس طرح آئیڈیا ਆ ਕਿ ਮੈਂ ਸ਼ਹਿਰ ਦੇ ਵਿੱਚ ਆ ਕੇ ਇਦਾਂ ਇਹੋ ਜਿਹੇ ਇਲਾਕੇ ਜਿੱਥੇ ਕਿ ਸਾਰਾ ਕੋਈ ਖਾਣ ਨੂੰ ਮਿਲਦਾ ਮੈਂ ਦੇਸੀ ਚੀਜ਼ ਲੈ ਕੇ ਪਿੰਡ ਦੀ ਸਰ ਇੱਕੇ ਸਿਹਤ ਵਾਸਤੇ ਬਹੁਤ ਵਧੀਆ ਆ ਹਾਂਜੀ ਤੇ ਇੱਕੇ ਪਿੰਡ ਤੋਂ ਆ ਤੇ ਇੱਕੇ ਚੁੱਲੇ ਤੋਂ ਆ اچھا ਕੁੱਕਰ ਦੇ ਵਿੱਚ ਨਹੀਂ ਆ اچھا ਤੇ ਚੁੱਲੇ ਦਾ ਸਵਾਦ ਵੈਸੇ ਤੁਹਾਨੂੰ ਪਤਾ ਬਹੁਤ ਵਧੀਆ ਆਂਦਾ ਆ ਤੋਂ ਦੇ ਕਰਕੇ ਫਿਰ ਰਹੇ ਹਾਂ ਚੁੱਲੇ ਦਾ ਸਵਾਦ ਲੈਂਦਾ ਸ਼ਹਿਰ ਵਿੱਚ ਅਸੀਂ ਜਦੋਂ ਆਨੇ ਹ ਇੱਥੇ ਖਾਣ ਪੀਣ ਤੇ ਸਾਨੂੰ ਸਵਾਦ ਨਹੀਂ ਲੱਗਦਾ ਜੋ ਘਰ ਦਾ ਸਵਾਦ ਆ ਅਸੀਂ ਕਿਹਾ ਕਿਉਂ ਨਾ ਚੈੱਕ ਕਰਵਾਇਆ ਜਾਏ ਸਾਰੇ ਆਦੂ ਤੇ ਫਿਰਾਰੇ ਹੀ ਆਪਣਾ ਕੰਮ business ਛੋਟਾ ਜਾਈ ਸੈਟਅਪ ਤੇ ਕੀਤਾ ਹੈ ਅੱਛਾ ਤੇ ਕਿਸ ਤਰ੍ਹਾਂ ਮਤਲਬ ਕਿ ਸਾਗ ਦੇ ਸ਼ਹਿਰ ਤੇ ਹੀ ਇੱਕ ਤੁਹਾਡੇ ਨਾਲ ਗੱਲ ਕੀ ਸ਼ਹਿਰ ਦੇ ਸਾਗ ਤੇ ਪਿੰਡ ਦੇ ਸਾਗ 'ਚ ਫਰਕ ਹੁੰਦਾ ਆਖੇ ਕੀ ਫਰਕ ਹੁੰਦਾ ਸਰ ਉਹਨਾਂ ਕੋ ਸਮਾਨੀ ਹੁੰਦਾ ਮੇਨ ਪੁਆਇੰਟ ਸਮਾਏ ਤੇ ਪਿੰਡ ਵਾਲਿਆਂ ਕੋ ਸਮਾਨ ਹੁੰਦਾ

ਪੰਜ ਪਾਣੀਆਂ ਦੇ ਵਿੱਚ ਕੱਢ ਕੇ ਚੰਗੀ ਤਾਂ ਸਾਫ ਸਫਾਈ ਕਰਨੀ ਪਹਿਲਾਂ ਇਹਨੂੰ ਚੁਗਣਾ ਫਿਰ ਇਹਨੂੰ ਸਾਫ ਸਫਾਈ ਕਰਨੀ ਕਿਉਂਕਿ ਉਹ ਕਿਹ ਕੋ ਟਾਈਮ ਹੀ ਨਹੀਂ ਹੈ 2 ਘੰਟੇ ਤੋਂ ਮੂੰਹ ਬਲੀ ਨਿਕਲ ਜਾਂਦੇ ਆ ਇਹ ਚੀਜ਼ਾਂ ਲੋ ਤੇ ਇਸ ਕਰਕੇ ਪਿੰਡਾਂ ਦੇ ਵਿੱਚ ਖੁੱਲਾ ਟਾਈਮ ਆ ਤੁਹਾਨੂੰ ਬਰਾ ਬੀਬੀਆਂ ਆਪਣੀਆਂ ਚਾਚੇ ਤਾਏ ਦੀਆਂ ਜਿੰਨੇ ਆ ਲੈਂਦੀ ਆ ਇਹ ਵੀ ਆ ਜਾਓ ਮੰਮੀ ਮੇਰੀ ਤੇ ਤੁਹਾਨੂੰ ਬਰਾ ਇੱਥੇ ਸਾਰੇ ਜਾਣੇ ਹਵਲਾਦਾ ਫਰੀ ਹੁੰਦਾ ਮੈਨੂੰ ਦੇ ਦਿਓ ਆਹ ਦੇ ਦਿਓ ਉਹ ਦੇ ਦਿਓ ਨਾਸ਼ਤਾ ਵੀ ਨਹੀਂ ਕਰਕੇ ਜਾਂਦੇ ਕਈ ਛੈਰੀ ਅੱਛਾ ਇਸ ਕਰਕੇ ਹੀ ਇਹ ਚੀਜ਼ ਲੈ ਕੇ ਆਏ ਆ ਅੱਛਾ ਚੁੱਕਦੇ ਹੋ ਫਿਰ ਪੰਜ ਸਾਫ ਸੁਫ ਕਰਕੇ ਫਿਰ ਕਿਸ ਤਰ੍ਹਾਂ ਬਣਾਉਂਦੇ ਕਿ ਦੁੱਲੇ ਤੇ ਚੁੱਲੇ ਤੇ ਚੁੱਲੇ ਦੇ ਸਾਰੇ ਚੁੱਲੇ ਦੇ ਫਿਰ ਕੱਟੀ ਦਾ ਇਹਨੂੰ ਮੰਮੀ ਕੱਟਦੇ ਨੇ ਅੱਛਾ ਤੇ ਉਹ ਕੱਟ ਗਏ ਫਿਰ ਅੱਗ ਬਾਲੀ ਹੁੰਦੀ ਆ ਨਾਲ ਹੀ ਕਰੀ ਜਾਣਾ ਤੇ ਨਾਲ ਹੀ ਹੀ ਪਾਈ ਜਾਣਾ ਹੈ ਤੇ ਅੱਗ ਅਹੀਂ ਬਾਲੀ ਜਾਣੀ ਆ ਤੇ ਜਿਨ ਜਾਰੇ ਪੂਰੀ ਤਰ੍ਹਾਂ ਮਲਾਈ ਵਾਂਗੂ ਨਹੀਂ ਹੁੰਦਾ ਉਹਨਾਂ ਜਾਰੇ ਅਹੀਂ ਲਾਈ ਟਾਣੀ ਪਾਣੀ ਪਾ ਪਾ ਕੇ ਅਹੀਂ ਗਰਮ ਕਰ ਕਰ ਕੇ ਫਿਰ ਵਿੱਚ ਪਾਣੀ ਪਾ ਪਾ ਕੇ ਅਹੀਂ ਐ ਇਹਨੂੰ ਪਕਾਉਣਾ ਪੂਰੀ ਤਰ੍ਹਾਂ ਅੱਛਾ ਕਿੰਨਾ ਕ ਸਮਾਂ ਲੱਗ ਜਾਂਦਾ ਵਾ ਬੰਦਾ ਕਿ ਕਿੰਨਾ ਸਵੇਰੇ ਕੋ ਕਿੱਥੇ ਆਣਾ ਹੁੰਦਾ ਤੇ ਸਵੇਰੇ ਕਿੰਨੇ ਵਿੱਚ ਸਟਾਰਟ ਕਰਦੇ ਕਿੰਨੇ ਵੇ ਤੱਕ ਪਾਉਂਦਾ ਵਾ ਸਰ ਸਵੇਰੇ 2 ਵਜੇ ਮੰਮੀਣੀ ਤਿਆਰ ਛਾੜ ਦਿੰਦੇ ਚੁੱਲ੍ਹੇ ਤੇ ਅੱਛਾ 2 ਵਜੇ ਹਾਂਜੀ ਤੇ ਮੈਂ ਜਾ ਕੇ 7-8 ਵਜੇ ਜਾ ਕੇ ਇਹਨੂੰ ਘੋਟਣਾ ਹੁੰਦਾ ਆਪ ਅੱਛਾ ਜਿੰਨਾ ਦਾ ਕਿ ਮੈਨੂੰ ਨਾ ਤਸੱਲੀ ਹੋਵੇ ਮੈਂ ਉਹਨਾਂ ਜਿਹੜੀ ਚੀਜ਼ ਨਹੀਂ ਲਿਆਉਣੀ। ਹਾਂਜੀ ਸਰ ਜੀ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਸਾਗ ਹੈ ਸ਼ਹਿਰ ਵਾਸੀਆਂ ਨੂੰ ਆਧਾਨ ਜ਼ਕਾਤ ਸਾਗ ਦਿਖਾ ਦਿੰਦਾ ਹੈ ਕਿ ਭੈਣ ਵੱਲੋਂ ਜਿਹੜਾ ਕਿ ਸਾਗ ਇੱਥੇ ਰੱਖਿਆ ਹੋਇਆ ਹੈ ਜਿਹੜਾ ਕਿ ਇਹਨਾਂ ਵੱਲੋਂ ਬਣਾਇਆ ਗਿਆ ਵਾ ਅਕਸਰ ਅਸੀਂ ਸਾਗ ਦੇਖਦੇ ਹਾਂ ਸ਼ਹਿਰਤ ਵਿੱਚ ਕੁਝ ਘੰਟੇ ਦੇ ਵਿੱਚ ਬਣਾਇਆ ਜਾਂਦਾ ਪਰ ਇਹਨਾਂ ਦਾ ਜਿਹੜਾ ਸਾਗ ਹੈ ਕਿ 2 ਵਜੇ ਤੋਂ ਹੀ ਸ਼ੁਰੂ ਹੋ ਜਾਂਦਾ ਤੁਸੀਂ ਵੇਖ ਸਕਦੇ ਕਿ ਜਿਹੜੇ ਇੱਥੇ ਨਜੀਤ ਹੈ ਇਹਨੂੰ ਵੀ ਗੱਲ ਕਰ ਲਈ ਪੋਰ ਸ਼ੇਰੀਆ ਵਾਲ ਸ਼ਹਿਰੀ ਇਲਾਕਾ ਵਾ ਇੱਥੇ ਜਿਹੜੇ ਲੋਕੀ ਨੇ ਕਿ ਵੈਸਟਰਨ ਚੀਜ਼ਾਂ ਖਾਣ ਪਸੰਦ ਕਰ ਸਾਰ ਜਿਹੜਾ ਪਿੰਡ ਦੀ ਚੀਜ਼ ਆ ਉਹ ਵੀ ਇੱਥੇ ਖਾਣ ਨੂੰ ਉਹਦੀਆਂ ਮਿਲਦੀ ਹੈ ਪੈਨ ਵਾਲਾ ਜਿੱਸਾ ਦੱਸਿਆ ਗਿਆ 2 ਵਜੇ ਸ਼ੁਰੂ ਹੁੰਦੇ ਆ ਉਸ ਵੇਲੇ 7 ਵਜੇ ਤੱਕ ਜਿਹੜਾ ਕੇ ਘੋਟਦੇ ਆ ਤੇ ਫਿਰ ਬਣਾਇਆ ਜਾਂਦਾ ਉਹ ਇਸ ਇੱਕ ਛੋਟਾ ਜਿਹਾ ਇੱਕ ਸੈਟਅਪ ਹੈ ਇੱਕ ਪਿੰਡ ਦੀ ਕੁੜੀਆਂ ਨੂੰ ਅਕਸਰ ਹੀ ਕਿਹਾ ਜਾਂਦਾ ਹੈ ਕਿ ਪਿੰਡ ਦੀਆਂ ਕੁੜੀਆਂ ਬਾਹਰ ਨਹੀਂ ਨਿਕਲਦੀਆਂ ਪਰ ਇਹ ਜਿਹੜੇ ਪਿੰਡ ਦੀ ਧੀ ਹੈ ਜਿਹੜੀ ਬਾਹਰ ਨਿਕਲ ਕੇ ਆਪਣਾ ਇੱਥੇ ਰਣਜੀਤ ਐਮਨੂ ਤੇ ਸ਼ਹਿਰੀ ਇਲਾਕੇ ਦੇ ਵਿੱਚ ਸੈਟਅਪ ਲੈ ਕੇ ਆਏ ਨੇ ਤੇ ਉਸ ਦਿਨ ਸ਼ੁਰੂ ਕੀਤਾ ਵਾ ਤੇ ਗੱਲਬਾਤ ਕਰ ਲੈਣੇ ਆ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਕਸਟਮਰ ਕਸ਼ਮੀਰਾ ਦਾ ਨਾਲ ਮੱਕੀ ਦੀ ਰੋਟੀ ਹੁੰਦੀ ਆ ਸਾਗ ਹੁੰਦਾ ਔਰ ਵੀ ਚੀਜ਼ ਹੁੰਦੀਆਂ ਗੱਲ ਵਰਕ ਜਾਰੀ ਰੱਖਦੇ ਆ ਫਿਰ ਉਸ ਤੋਂ ਬਾਅਦ ਇਸ 7ਵੇਂ ਤੋਂ ਬਾਅਦ ਸ਼ੁਰੂ ਕਰ ਦਿੰਦੇ ਆ ਕਿੰਨੇ ਦਿਨ ਦਾ ਘੋਟਦੇ ਰਹਿੰਦੇ ਸਰ ਅੱਧੇ ਘੰਟਾ ਘੋਟੀਦਾ ਨੂੰ ਅੱਛਾ ਪੂਰੀ ਅੱਲਣ ਉਹਦੇ ਵਿੱਚ ਪਾਈਦਾ ਆ ਪਕਾ ਕੇ ਤੇ ਫਿਰ ਉਹਨੂੰ ਚੰਗੀ ਤਰ੍ਹਾਂ ਮਲਾਈ ਵਾਂਗੂ ਹੋਏਗਾ ਤੇ ਫਿਰ ਉਹਨੂੰ ਛੱਡੀਦਾ ਨਹੀਂ ਤੇ ਉਤਰਾ ਨਹੀਂ ਛੱਡੀਦਾ ਅੱਛਾ ਫਿਰ ਸ਼ਹਿਰ ਨਾਲੋਂ ਪਿੰਡ ਦਾ ਸਾਗ ਮਲਾਈ ਵਰਗਾ ਹੋ ਜਾਂਦਾ ਵੱਖਰਾ ਹੁੰਦਾ ਹਾਂਜੀ ਹਾਂਜੀ ਸਰ ਉਹ ਬਿਲਕੁਲ ਵੱਖਰਾ ਹੁੰਦਾ ਹੈ ਅੱਛਾ ਇਹ ਮੇਰੇ ਕਸਟਮਰ ਵੀ ਆਉਂਦੇ ਇਥੋਂ ਦਿੱਲੀ ਦੇ ਸ਼ਹਿਰ ਦੇ ਤੇ ਉਹ ਵੀ ਇਹੀ ਕਹਿੰਦੇ ਆ ਵੀ ਨਹੀਂ ਪੈਣ ਸਾਡੇ ਕੋਲ ਨਹੀਂ ਇਹ ਚੀਜ਼ ਵੰਜੀ ਦੋ ਤੁਸੀਂ ਬਣਾ ਕੇ ਲਿਆਉਂਦੇ ਇਹ ਤੁਸੀਂ ਦੇਖਣ ਨਾਲ ਨਾਲ ਕੰਮ ਚਾਰੀ ਰੱਖ ਰਿਹਾ ਮੱਕੀ ਦੀ ਰੋਟੀ ਤੁਹਾਨੂੰ ਹੁਣ ਇੱਕ ਕਸਟਮਰ ਆਏ ਨੇ ਉਹਨਾਂ ਤੋਂ ਪਲੇਟ ਤਿਆਰ ਕੀਤੀ ਜਾ ਰਹੀ ਹੈ ਤੁਹਾਨੂੰ ਪਲੇਟ ਦਿਖਾਵਾਂਗੇ ਕਿਉਂਕਿ ਜਿਹੜੀ ਚੀਜ਼ ਹੈ ਕਿ ਵਕਰੀ ਚੀਜ਼ ਹੈ ਇੱਕ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲਦੀ ਹੈ ਪਿੰਡ ਦਾ ਬਣਿਆ ਐਸਾ ਅਕਸਰ ਹੀ ਲੋਕੀ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਪਿੰਡੋ ਸਾਗ ਮੰਗਾਉਂਦੇ ਨੇ ਕਿ ਸਾਡੀ ਸਾਡੇ ਲਈ ਇਸ ਪਿੰਡ ਦਾ ਸਾਗ ਲੈ ਕੇ ਪਰ ਇਸ ਜਿਹੇ ਭੈਣ ਬੋਲੋ ਜਿਹੜਾ ਕਿ ਸ਼ਹਿਰ ਵਾਲੇ ਵਾਸੀਆਂ ਨੂੰ ਜਿਹੜਾ ਕਿ ਪਿੰਡ ਦਾ ਸਾਗ ਬਣਾ ਕੇ ਖਵਾਇਆ ਜਾਂਦਾ ਤੁਸੀਂ ਦੇਖ ਸਕਦੇ ਹੋ ਕਸਟਮਰ ਆਏ ਨੇ ਮੱਕੀ ਦੀ ਰੋਟੀ ਜਿਹੜੀ ਪੈਕ ਕੀਤੀ ਜਾ ਰਹੀ ਹੈ ਜਿਹੜੇ ਲੋਕ ਨੇ ਇੱਥੇ ਖਾਣ ਆਉਂਦੇ ਪਿੰਡ ਦਾ ਸਵਾਦ ਉਹੀ ਗਾਲਕ ਪਿੰਡ ਦੇ ਵਿੱਚ ਇੱਕ ਨੇਚਰਲ ਚੀਜ਼ਾਂ ਹੁੰਦੀਆਂ ਨੇ ਸ਼ਹਿਰ ਦੇ ਵਿੱਚ ਇੱਕ ਟਾਈਮ ਦੀ ਕਮੀ ਹੁੰਦੀ ਆ ਹੋਰ ਵੀ ਚੀਜ਼ਾਂ ਦੀ ਕਮੀ ਹੁੰਦੀ ਪਰ ਪਿੰਡ ਵਾਲੇ ਨੇ ਪੂਰੇ ਰੀਚ ਨਾਲ ਮੰਨਦੇ ਰੀਚ ਦੇ ਨਾਲ ਜਿਹੜੀ ਚੀਜ਼ ਬਣਾਉਂਦੇ ਨੇ ਤੁਸੀਂ ਦੇਖ ਸਕਦੇ ਫਿਰ ਕਸਟਮਰ ਆ ਰਹੇ ਨੇ ਤੇ ਉਹ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਕੋਈ ਵੱਡਾ ਸੈਟਅਪ ਨਹੀਂ ਹੈ ਛੋਟਾ ਜਿਹਾ ਸੈਟਅਪ ਹੈ ਪਿੰਡ ਦੀਆਂ ਜਿਹੜੀਆਂ ਧੀਆਂ ਨੇ ਉਹ ਅਕਸਰ ਹੀ ਇਸ ਤਰ੍ਹਾਂ ਨਿਕਲਦੀਆਂ ਤੇ ਹੋਰ ਮੋਟੇ ਜਰੂਰੀ ਨਹੀਂ ਕਿ ਸ਼ਹਿਰ ਦੀਆਂ ਹੀ ਧੀਆਂ ਕਿ ਨਿਕਲ ਸਕਦੀਆਂ ਨੇ ਪੰਜਾਬ ਚ ਹਰ ਇੱਕ ਧੀ ਜਿਹੜੀ ਹੈ ਕਿ ਕਿ ਵੱਧ ਸਕਦੀ ਹੈ ਗੱਲਬਾਤ ਜਰੂਰੀ ਜਾਰੀ ਰੱਖਾਂਗੇ ਅੱਛਾ ਤਗਾ ਉਹ ਤੁਹਾਡੇ ਮਨ ਦੇ ਵਿੱਚ ਕੀਤਾ ਹੈ ਕਿ ਮੈਂ ਸ਼ਹਿਰ ਦੇ ਵਿੱਚ ਹੀ ਜਾ ਕੇ ਲਾਉਣੀ ਆ ਤੇ ਮੈਂ ਇੱਥੇ ਆਸ-ਪਾਸੇ ਸ਼ੁਰੂ ਨਹੀਂ ਕੀਤਾ ਤਾਂ ਇਨੀ ਦੂਰ ਸ਼ਹਿਰ ਚ ਆਇ ਕਿਵੇਂ ਮਨ ਦੇ ਵਿੱਚ ਆ ਇੱਥੇ ਉਹ ਖਾਣ ਆਈਦਾ ਸੀ ਅੱਛਾ ਤੇ ਚੰਪਾ ਹੀ ਨੂਡਲ ਹੀ ਸਾਰਾ ਕੁਝ ਹੀ ਮੈਂ ਦੇ ਰਹੀ ਤੇ ਇਹੀ ਆ ਢੀੜ ਵੀ ਲੱਗਦੀ ਜਾਂਦੀ ਆ ਅੱਛਾ ਤੇਹੀ ਆਈਗੀ ਸੋਚਿਆ ਵੀ ਆਪਾਂ ਆਪਣੀ ਕਿਉਂ ਨਾ ਕੋਈ ਚੀਜ਼ ਲੈ ਕੇ ਆਈਏ ਤੇ ਫਿਰ ਅਸੀਂ ਮੱਕੀ ਦੀ ਰੋਟੀ ਸਰੋਂ ਦਾ ਸਾਗ ਨਾਲੇ ਹਲਦੀ ਬਹੁਤ ਵਧੀਆ ਜਿਹੜੀ ਚੀਜ਼ ਆ ਇਦੇ ਵਿੱਚ ਕੋਈ ਮਿਲਾਵਟ ਨਹੀਂ ਕੋਈ ਕੁਝ ਨਹੀਂ ਸਿਰਫ ਇਹ ਆ ਵੀ ਆਪਣੀ ਸਿਹਤ ਦਾ ਵਧੀਆ ਆ ਕੋਈ ਨੁਕਸਾਨ ਨਹੀਂ ਅੱਜ ਕੱਲ ਦੇ ਵੈਸੇ ਵੀ ਨਾ ਬੱਚੇ ਜਿਹੜੇ ਆ ਬਜ਼ੁਰਗ ਆ ਉਹ ਜ਼ਿਆਦਾ ਖਾਂਦੇ ਆ ਬੱਚੇ ਜਿਹੜੇ ਇਹ ਚੀਜ਼ਾਂ ਭੁੱਲਦੇ ਜਾਣਦੇ ਆ ਅੱਛਾ ਅਹੀਂ ਥੋੜਾ ਜਿਹਾ ਕਲਚਰ ਲਿਆਂਦਾ ਆ ਵੀ ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਇਹ ਚੀਜ਼ ਹੈ ਕੀ ਅਸੀਂ ਵੀ ਖਾਣੀ ਆ ਚਲੋ ਇਹ ਤੇ ਕਲਚਰ ਦੀ ਗੱਲ ਆ ਗਈ ਪਰ ਅਕਸਰ ਇਹ ਕਹਿੰਦੇ ਪਿੰਡ ਦੀਆਂ ਕੁੜੀਆਂ ਬਾਹਰ ਨਹੀਂ ਨਿਕਲਦੀਆਂ ਜਾਂ ਤਾਂ ਘਰੇ ਰਹਿੰਦੀਆਂ ਪਰ ਤੁਸੀਂ ਪਿੰਡ ਤੋਂ ਉੱਠ ਕੇ ਆਏ ਹੋ ਇੱਕ ਦੂਜੀ ਕੁੜੀਆਂ ਲਈ ਵੀ ਇੱਕ ਤੁਹਾਡੇ ਲਈ ਇੱਕ ਪੇਪਰ ਨੇ ਨਾ ਮਤਲਬ ਕਿ ਮੋਟੀਵੇਸ਼ਨ ਹੈ ਕਿ ਜੇ ਉਹ ਬਾਹਰ ਨਿਕਲ ਸਕਦੀ ਤੇ ਮੈਂ ਵੀ ਨਿਕਲ ਸਕਦੀ ਉਹ ਤੁਹਾਡੇ ਮੰਨ ਕੇ ਤਾਂ ਘਰ ਪਰਿਵਾਰ ਨੇ ਸਪੋਰਟ ਕੀਤਾ ਪੂਰਾ ਹਾਂਜੀ ਹਾਂਜੀ ਉਹਨਾਂ ਦਾ ਸਪੋਰਟ ਹੈ ਤੇ ਅਸੀਂ ਅੱਜ ਇੱਥੇ ਖੜੇ ਆ ਤੇ ਵੈਸੇ ਵੀ ਕੁੜੀਆਂ ਅੱਜ ਗੱਲ ਬਹੁਤ ਪਰੇਸ਼ਾਨ ਨੇ ਨਿਕਲਦੀ ਨਹੀਂ ਆ ਕਿਉਂਕਿ ਹਰ ਇੱਕ ਦੁਖੀ ਹੁੰਦਾ ਬੰਦਾ ਤੁਹਾਨੂੰ ਪਤਾ ਹੈ ਜਾਂਦੇ ਉਹ ਬੰਦਾ ਗਲਤ ਬੰਨੇ ਚਲ ਜੇਗਾ ਤੇ ਜਾਂ ਘਰੋਂ ਨਿਕਲੇਗਾ ਨਹੀਂ ਤੇ ਅਸੀਂ ਇਸ ਕਰਕੇ ਇਹ ਲੈਂਦੀ ਆ ਸਿੱਖਿਆ ਇਹ ਆਈ ਆ ਕਿ ਜੋ ਮਰਜੀ ਹੋ ਜੇ ਮਿਹਨਤ ਕਰਨੀ ਨਾ ਛੱਡੋ ਜਿਵੇਂ ਮਰਜੀ ਕਰੋ ਬਸ ਇਹ ਆ ਵੀ ਗਲਤ ਬੰਨੇ ਨਾ ਜਾਓ ਅੱਛਾ ਪਰਿਵਾਰ ਦੇ ਵਿੱਚ ਕੌਣ ਦੋ ਪਰਿਵਾਰ ਦੇ ਵਿੱਚ ਸਾਰੇ ਆ ਅੱਛਾ ਤਾਂ ਮਾਂ ਤੇ ਭੈਣ ਭਰਾ ਸਾਰਿਆਂ ਨੇ ਮਦਦ ਕੀਤੀ ਹੈ ਕਿ ਤੂੰ ਲਾ ਜਾ ਕੇ ਹਾਂਜੀ ਹਾਂਜੀ ਤੇ ਕੋਣ ਨਾਮ ਨਾਲ ਹੋਰ ਕੋਣ ਕੋਣ ਮੈਂ ਤੁਹਾਡੇ ਨਾਲ ਹੁੰਦੇ ਕਿ ਕੱਲੇ ਕਰਦੇ ਨਹੀਂ ਮੇਰੀ ਭਾਬੀ ਜੀ ਆ ਬਹੁਤ ਵਧੀਆ ਮਾਵਾ ਵਰਗੀ ਆ ਮੈਂ ਉਹਨਾਂ ਦਾ ਥੈਂਕ ਯੂ ਦਿলো ਧੰਨਵਾਦ ਕਰਨਾ ਚਾਹੁੰਦੀ ਆ ਕਿਉਂਕਿ ਅੱਜ ਕੱਲ੍ਹ ਦੀਆਂ ਪਰਜਾਈਆਂ ਕਿਸੇ ਦੀਆਂ ਨਹੀਂ ਜੇ ਕਰਦੀਆਂ ਸਾਡੀ ਪਰਜਾਈ ਬਹੁਤ ਕਰਦੀ ਆ ਇੱਕ ਮੇਰੇ ਨਾਲ ਹੈਲਪ ਪੂਰੀ ਕਰਾਉਂਦੇ ਨੇ ਜਿਵੇਂ ਮਦਦ ਕਰਾਉਂਦੇ ਆ ਓਵੇਂ ਮੇਰੀ ਮਤਲਬ ਪਰਜਾਈ ਜੀ ਕਰਾਉਂਦੇ ਆ ਤੇ ਮੇਰਾ ਦਿলো ਉਹਨਾਂ ਦਾ ਸਲੋਟ ਆ ਆਪਣੀ ਪਰਜਾਈ ਨੂੰ ਅੱਛਾ ਤੇ ਜਿਹੜੀਆਂ ਇੱਕ ਆਖਰੀ ਸਵਾਲ ਹੈ ਕਿ ਤੁਸੀਂ ਆਏ ਹੋ ਤੁਸੀਂ ਜਿਦਾ ਕਹਿਨ ਕਿ ਕੁੜੀਆਂ ਅੱਜ ਕੱਲ ਦੀਆਂ ਬੰਦੀਆਂ ਟੈਂਸ਼ਨ ਚ ਰਹਿ ਲੀਆਂ ਬਾਹਰ ਨਹੀਂ ਨਿਕਲਦੀਆਂ ਤੁਸੀਂ ਕਹਿੰਦੇ ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦਾ ਇੱਕ ਹੋਰ ਗੱਲ ਹੈ ਕਿ ਜਿਹੜੇ ਪਿੰਡ ਦੀਆਂ ਨੇ ਜ਼ਿਆਦਾਤਰ ਜੇ ਪਿੰਡ ਦੀ ਗੱਲ ਕਰੀਏ ਤੁਸੀਂ ਪਿੰਡੋਂ ਉੱਠੇ ਹੋ ਪਿੰਡ ਦੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਕਿ ਸ਼ਹਿਰ ਦੀਆਂ ਕੁੜੀਆਂ ਦੇ ਵੈਸੇ ਨਹੀਂ ਨਿਕਲਦੀਆਂ ਉਹ ਗੱਲ ਵੱਖਰੀ ਹੈ ਤੁਸੀਂ ਕਿਹਾ ਉਹ ਵੀ ਨਿਕਲਣਗੇ ਪਰ ਪਿੰਡ ਦੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ ਵੀ ਪਿੰਡ ਤੋਂ ਉੱਠ ਕੇ ਆਏ ਪਿੰਡ ਦੀਆਂ ਕੁੜੀਆਂ ਇਹ ਆ ਇੱਕ ਤਾਂ ਸਾਨੂੰ ਲਾਗੇ ਬੰਨੇਲੇ ਮਾਰਦੇ ਆ ਉਹ ਨਹੀਂ ਮੈਨੂੰ ਹੀ ਕਹਿੰਦੇ ਉਹ ਨਹੀਂ ਤੂੰ ਇਹ ਨਾ ਕੰਮ ਕਰ ਭਾਈ ਇਹ ਲਾਂਦੇ ਹੋ ਜਿਆ ਮਾਂ ਭਾਈ ਲਾਂਦੇ ਹੀ ਜਿਹੜਾ 2 ਨੰਬਰ ਦਾ ਕੰਮ ਕਰਨਾ ਜਾਂ ਚੋਰੀ ਕਰਨੀ ਕਰਨੀ ਤੇ ਮਿਹਨਤ ਆ ਅੱਜ ਮੈਂ 2:30 ਵਜੇ ਦੀ ਉੱਠੀ ਆ ਮਿਹਨਤ ਕੀਤੀ ਆ ਇੱਥੇ ਆਈ ਆ ਆਪਣਾ ਚਲਾਣ ਦੀ ਆ ਘਰ ਜਾ ਕੇ ਰਮਾਨਾ ਸੋਣਾ ਕੋਈ ਟੈਨਸ਼ਨ ਤੇ ਨਹੀਂ ਨਾ ਤੇ ਇਸ ਕਰਕੇ ਜੋ ਕਹਿੰਦਾ ਕਹਿਨ ਦੋ ਬਸ ਇਹ ਆ ਵੀ ਬਾਹਰ ਨਿਕਲੋ ਠੀਕ ਨਹੀਂ ਧੰਨਵਾਦ ਅਤੇ ਸਾਕੇ ਸੀ ਗੱਲ ਕੀਤੀ ਭੈਣ ਦੇ ਨਾਲ ਕਿ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਲੜਕੀਆਂ ਨੂੰ ਜਿਹੜੀਆਂ ਨੇ ਕਿ ਅਕਸਰ ਜੇ ਮਹਿ ਨਿਕਲ ਸਕਦੀਆਂ ਤੁਸੀਂ ਕਿਹਨੂੰ ਨਿਕਲਦੇ ਆਸ-ਪਾਸਾਰੇ ਲੋਕੀ ਜਰੂਰ ਮਾਰ ਦਿੰਦੇ ਨੇ ਗੱਲਾਂ ਕਰਕੇ ਕਿ ਤੂੰ ਕਿੱਦਾਂ ਕਰੇਂਗੀ ਇਹ ਐ ਆ ਉਹ ਪਰ ਲੜਕੀਆਂ ਅੱਜ ਕੱਲ ਦੇ ਜ਼ਮਾਨੇ 'ਚ ਪਿੱਛੇ ਨਹੀਂ ਨੇ ਅੱਗੇ ਨੇ ਮੁੰਡਿਆਂ ਦੇ ਨਾਲ ਪ੍ਰਾਪਰ ਤੇ ਕੰਮ ਕਰ ਰਹੀਆਂ ਨੇ ਤੁਸੀਂ ਦੇਖ ਸਕਦੇ ਹੋ ਕਿ ਭੈਣ ਵੱਲੋਂ ਜਿਹੜਾ ਇੱਕ ਸਾਗ ਜਿਹੜਾ ਕੋਟਿਆ 2 ਵਜੇ ਤੋਂ ਲੈ ਕੇ ਜਿਹੜਾ ਸਾਗ ਹੈ ਕਿ ਬਣਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਕਿੰਨਾ ਲੰਮਾ ਸਮਾਂ ਇਹ ਸਾਗ ਨੂੰ ਬਣਾਉਣ ਨੂੰ ਲੱਗਦਾ ਖੇਰੇ ਜਿਹੜਾ ਸਾਗ ਹੈ ਕਿ ਸਪੈਸ਼ਲ ਜਿਹੜੇ ਸ਼ਹਿਰੀ ਨਿਵਾਸੀ ਨੇ ਸ਼ਹਿਰੀ ਲੋਕੀ ਨੇ ਜਿਹੜੇ ਕਿ ਰੰਜੀਤ ਹਨ ਅਕਸਰ ਹੀ ਵੈਸਟਰਨ ਚੀਜ਼ਾਂ ਖਾਣ ਨੂੰ ਆਉਂਦੇ ਨੇ ਉਹਨਾਂ ਲਈ ਇਹ ਬਣਾਇਆ ਜਾਂਦਾ ਹੈ ਇਹ ਬਹੁਤ ਵਧੀਆ ਗੱਲ ਹੈ ਦੇਸੀ ਥੋਪਾ ਕੇ ਮੱਕੀ ਦੀ ਰੋਟੀ ਦੇ ਨਾਲ ਨਾਲ ਮਿਰਚਾਂ ਨੇ ਨਾਲ ਨਾਲੇ ਗੁੜ ਵੀ ਦਿੱਤਾ ਜਾਂਦਾ ਭੈਣ ਬੋਲੋ ਤੇ ਇਹ ਚੀਜ਼ ਤਿਆਰ ਕੀਤੀ ਹੈ ਇਹ ਇੱਕ ਪ੍ਰੇਰਣਾ ਨੇ ਉਹਨਾਂ ਲੜਕੀਆਂ ਦੀ ਜਿਹੜੀ ਕਿ ਲੜਕੀਆਂ ਅਕਸਰ ਘਰ ਚ ਰਹਿੰਦੀਆਂ ਬਾਹਰ ਨਹੀਂ ਨਿਕਲਦੀਆਂ ਖਾਸ ਕਰ ਪਿੰਡ ਦੀਆਂ ਲੜਕੀਆਂ ਕਿਉਂਕਿ ਇਹ ਵੀ ਲੜਕੀ ਜਿਹੜੀ ਹੈ ਵੀ ਧੀ ਹੈ ਪਿੰਡ ਤੋਂ ਉੱਠ ਕੇ ਆਈ ਅਸੀਂ ਆਸ ਕਰਦੇ ਹਾਂ ਤੁਸੀਂ ਇਸ ਭੈਣ ਤੋਂ ਜ਼ਰੂਰ ਮੋਟੀਵੇਟ ਹੋਵੋਗੇ ਤੇ ਆਦੇ ਵਿੱਚ ਵਤਨ ਗਿਆ ਮੈਨੂੰ ਦਿਓ ਜਾਇਤ ਵਸ਼ਿਸ਼ਿ ਕਵਲ ਦਾ ਸਿਟੀ ਹੈਡਲਾਈਨ ਹੈ ਅਮਰੀ ਸਰ